ਗਰਮੀ ਦੇ ਵਿੱਚ ਜਦੋਂ ਉਹਨਾਂ ਅੰਦਰ ਗਰਮੀ ਪੈ ਜਾਂਦੀ ਕਬੂਤਰਾਂ ਦੇ ਅੰਦਰ, ਤੇ ਜਦ ਕਬੂਤਰ ਉਡਾਰ ਘਟਾਉਂਦੇ ਆ। ਤੇ ਹੁਣ ਕਿਆ ਕਾਰਨ ਆ, ਹੁਣ ਕਬੂਤਰਾਂ ਨੂੰ ਥਕਾਵਟ ਹੁੰਦੀ ਆ।
ਅੱਛਾ।
ਕਿਉਂਕਿ ਅੰਦਰ ਤੇ ਗਰਮ ਹੁੰਦਾ ਸਰੀਰ, ਹਲੇ ਮੌਸਮ ਉਨਾ ਹੈ ਨਹੀਂ, ਉੱਪਰ ਹੈਗੀ ਠੰਡ। ਠੀਕ ਆ, ਉੱਪਰ ਜਾਂਦੇ ਜਦ ਕਬੂਤਰ ਜ਼ਿਆਦਾ ਉੱਚੇ ਚਲੇ ਜਾਂਦੇ ਆ ਨਾ, ਤੇ ਕਬੂਤਰ ਇੱਕੋ ਲਖਤ ਭਖੇ ਹੋਏ ਥੱਲੇ ਤੇ ਹਵਾ ਵਿੱਚ ਚਲੇ ਜਾਂਦੇ ਠੰਡੀ ਮਾ। ਉੱਥੇ ਇਹਨਾਂ ਦੇ ਫਿਰ ਜਿਹੜੇ ਮਸਲ ਆ ਕਬੂਤਰਾਂ ਦੇ ਆਹ, ਇਹ ਦਰਦ ਕਰਨਾ, ਪੇਨ ਕਰਨਾ ਸ਼ੁਰੂ ਕਰ ਦਿੰਦੇ ਜਦ ਆ ਕੇ ਬਹਿੰਦੇ ਇਹ।
ਅੱਛਾ, ਜਿਹੜੇ ਆ ਪੱਲੇ ਜਿਹੇ ਹੁੰਦੇ ਆ ਬਈ ਇਹਨਾਂ ਦੇ, ਹਨਾ?
ਕਿਉਂਕਿ ਹਜੇ ਇਹਨੀ ਕਫਾਂ ਨਹੀਂ ਨਾ ਬਣੀਆਂ, ਕਫਾਂ ਜਿੱਕਣਾ ਕਹਿ ਲਾ, ਮਸਲ ਕਹਿ ਲਾ ਆਪਣੇ, ਉਹ ਬੰਦੇ ਦੀ ਉਹਦੀ ਬਣੂਗੇ ਜਿਹੜਾ ਪ੍ਰੈਕਟਿਸ ਡੇਲੀ ਹੈ ਜਿਹਦੀ। ਮਤਲਬ ਕਬੂਤਰ ਜਿੱਕਣਾ ਪਰ ਨਵੇਂ ਆ ਗਏ, ਨਵੇਂ ਜਦ ਪਰ ਆਉਂਦੇ ਆ ਨਾ, ਤੇ ਕਬੂਤਰ ਦੇ ਆਪਾਂ ਕਹਿ ਦਿੰਦੇ ਆ ਅੱਜੇ ਸਾਰਾ ਆ ਗਿਆ ਕਬੂਤਰ, ਖੁੱਡੇ ਚੋਂ ਕੱਢਿਆ ਉਡਾਤਾ, ਨਹੀਂ, ਉਹ ਗਲਤ ਆ ਬਾਈ ਉਹ। ਚਲੋ ਕਬੂਤਰ ਸਾਰਾ ਆਉਂਦਾ ਨਾ, ਉਹਨੂੰ ਲਗਭਗ 10 ਦਿਨ ਉਹਨੂੰ ਉਹਦੇ ਫੰਗ ਉਹ ਸੁੱਕੜਦੇ ਆ, ਸੁੱਕੜਦੇ ਫੰਗ, ਉਹ ਗਿੱਲੇ ਪਰ ਹੁੰਦੇ ਆ ਉਹ, ਭਾਵੇਂ ਸਾਰਾ ਆ ਜਾਵੇ ਉਹ।
ਅੱਛਾ।
ਉਹ ਅੰਦਰ ਤੇ ਮਤਲਬ ਨਾ ਪੂਰੇ ਚੰਗੀ ਤਰ੍ਹਾਂ ਮਾਸ ਵਿੱਚੋਂ ਨਿਕਲਦੇ ਜਦ ਉਹ ਚੰਗੀ ਤਰ੍ਹਾਂ ਪਕੜ ਨਹੀਂ ਕਰਦੇ ਉਹ। ਠੀਕ ਆ, ਉਹਨੂੰ 10 ਦਿਨ ਲੱਗਦੇ ਹੋਰ ਸਾਰਾ। ਇਹ ਤੋਂ ਬਾਅਦ ਧੁੱਪਾਂ ਦੇ ਵਿੱਚ ਉਹਨੂੰ ਬਿਠਾਉਂਦੇ ਆ, ਫਿਰ ਸੁੱਕ ਪੱਕਦੇ ਆ ਪਰ ਉਹ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਵੀ ਸਾਰੇ ਕਬੂਤਰਬਾਜ਼ ਵੀਰਾਂ ਦਾ? ਘਰ ਪਰਿਵਾਰ ਠੀਕ ਠਾਕ ਬਈ ਸਾਰੇ? ਲਓ ਜੀ ਬਾਈ, ਪਹੁੰਚ ਗਏ ਆਪਣੇ ਅੱਡੇ ਪਰ। ਮਿਲੋ ਬਾਈ ਡਾਕਟਰ ਮਹਿੰਦਰ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੋਰ ਬਾਈ ਕੀ ਹਾਲ ਚਾਲ ਆ? ਹਾਂ ਵਧੀਆ ਵੀਰੇ, ਵਧੀਆ ਐਨ ਠੀਕ ਆ, ਤੂੰ ਸੁਣਾ?
ਤੇ ਬਾਈ ਅਸੀਂ ਲੱਗੇ ਹੋਏ ਆ ਅੱਜ ਕਬੂਤਰ ਨੂੰ ਆਪਣੇ ਨੂੰ ਜੋ ਖੁਰਾਕ ਬਣਾਈ ਆ ਹਨਾ, ਕਿਉਂਕਿ ਬਾਈ ਜਿੱਕਣਾ ਹੁਣ ਕਬੂਤਰ ਨਾ ਲਗਾਤਾਰ ਉਡਾਉਂਦੇ ਆ ਜਿਹੜਾ, ਉਹ ਕਬੂਤਰ ਜ਼ਿਆਦਾ ਉੱਡ ਕੇ ਨਾ ਆਪਾਂ ਕਹਿ ਦਿੰਦੇ ਉਡਾਰ ਘਟ ਗਿਆ।
ਅੱਛਾ।
ਠੀਕ ਆ, ਕਿਉਂਕਿ ਹਲੇ ਤਾਂ ਚਲੋ ਇੰਨੀ ਗਰਮੀ ਹੈ ਹੀ ਨਹੀਂ ਜਿੰਨੀ ਹੋਣੀ ਚਾਹੀਦੀ ਆ। ਕਿਉਂਕਿ ਬਾਈ ਉਹ ਨਾ ਇਹਨਾਂ ਨੂੰ ਉਡਾਰ ਵੱਧਦੇ ਆ ਜਿਹੜੇ ਕਬੂਤਰ, ਉਹਨਾਂ ਨੂੰ ਖੁਰਾਕ ਵੀ ਨਾਲ ਉੱਕਣੇ ਦੇਣੀ ਪੈਂਦੀ ਆ।
ਅੱਛਾ।
ਹਾਂ, ਅਤੇ ਜਿੱਕਣਾ ਗਰਮੀ ਦੇ ਵਿੱਚ ਆ, ਗਰਮੀ ਦੇ ਵਿੱਚ ਜਦੋਂ ਉਹਨਾਂ ਅੰਦਰ ਗਰਮੀ ਪੈ ਜਾਂਦੀ ਕਬੂਤਰਾਂ ਦੇ ਅੰਦਰ, ਤੇ ਜਦ ਕਬੂਤਰ ਉਡਾਰ ਘਟਾਉਂਦੇ ਆ। ਤੇ ਹੁਣ ਕਿਆ ਕਾਰਨ ਆ, ਹੁਣ ਕਬੂਤਰਾਂ ਨੂੰ ਥਕਾਵਟ ਹੁੰਦੀ ਆ।
ਅੱਛਾ।
ਕਿਉਂਕਿ ਅੰਦਰ ਤੇ ਗਰਮ ਹੁੰਦਾ ਸਰੀਰ, ਹਲੇ ਮੌਸਮ ਉਨਾ ਹੈ ਨਹੀਂ, ਉੱਪਰ ਹੈਗੀ ਠੰਡ। ਠੀਕ ਆ, ਉੱਪਰ ਜਾਂਦੇ ਜਦ ਕਬੂਤਰ ਜ਼ਿਆਦਾ ਉੱਚੇ ਚਲੇ ਜਾਂਦੇ ਆ ਨਾ, ਤੇ ਕਬੂਤਰ ਇੱਕੋ ਲਖਤ ਭਖੇ ਹੋਏ ਥੱਲੇ ਤੇ ਹਵਾ ਵਿੱਚ ਚਲੇ ਜਾਂਦੇ ਠੰਡੀ ਮਾ। ਉੱਥੇ ਇਹਨਾਂ ਦੇ ਫਿਰ ਜਿਹੜੇ ਮਸਲ ਆ ਕਬੂਤਰਾਂ ਦੇ ਆਹ, ਇਹ ਦਰਦ ਕਰਨਾ, ਪੇਨ ਕਰਨਾ ਸ਼ੁਰੂ ਕਰ ਦਿੰਦੇ ਜਦ ਆ ਕੇ ਬਹਿੰਦੇ ਇਹ।
ਅੱਛਾ, ਜਿਹੜੇ ਆ ਪੱਲੇ ਜਿਹੇ ਹੁੰਦੇ ਆ ਬਈ ਇਹਨਾਂ ਦੇ, ਹਨਾ?
ਕਿਉਂਕਿ ਹਜੇ ਇਹਨੀ ਕਫਾਂ ਨਹੀਂ ਨਾ ਬਣੀਆਂ, ਕਫਾਂ ਜਿੱਕਣਾ ਕਹਿ ਲਾ, ਮਸਲ ਕਹਿ ਲਾ ਆਪਣੇ, ਉਹ ਬੰਦੇ ਦੀ ਉਹਦੀ ਬਣੂਗੇ ਜਿਹੜਾ ਪ੍ਰੈਕਟਿਸ ਡੇਲੀ ਹੈ ਜਿਹਦੀ, ਮਤਲਬ ਪੂਰਾ ਹਾਰਡ ਕੰਮ ਕਰਦਾ ਜਿਹੜਾ, ਜਿੰਮ ਜੁੰਮ ਵਗੈਰਾ ਜਾਂਦੇ ਜਿੱਕਣਾ ਲਾ ਲਾ, ਹਨਾ। ਹਾਂ, ਉਹੀ ਚੀਜ਼ ਇਹੀ ਆ ਵੀਰੇ ਇਹਨਾਂ ਵਿੱਚ ਵੀ।
ਅੱਛਾ।
ਹਾਂ, ਤੇ ਇਹਨਾਂ ਨੂੰ ਬਸ ਇਹਨਾਂ ਚੀਜ਼ਾਂ ਦੇ ਵਿੱਚ ਜਿਹੜੇ ਹੁਣ ਆਹ ਚੱਲ ਰਹੇ ਆ, ਇਹਨਾਂ ਵਿੱਚ ਜਿਹੜੇ ਕਬੂਤਰ ਉੱਡ ਕੇ ਆਉਂਦੇ ਆ, ਕਿਉਂਕਿ ਖੋਲ੍ਹ ਰਹੇ ਆ ਲੋਕ, ਉਹਨਾਂ ਨੂੰ ਬਾਈ ਗਰਮ ਗੁੜ ਜਿਹੜਾ ਬਣਾਇਆ ਵਾ ਹੁੰਦਾ ਜਿੱਕਣਾ ਵੀ, ਉਹ ਦੇਣਾ ਜ਼ਰੂਰੀ ਆ, ਹਨਾ।
ਅੱਛਾ।
ਹਾਂ, ਤੇ ਉਹਦੇ ਵਿੱਚ ਨਾਲ ਨਾਲ ਗਰਮ ਗੁੜ ਨਾਲ ਖੁਰਾਕ ਵੀ ਜਿਹੜੀ ਪਾਉਣੀ ਵਧੀਆ ਉੜਨੇ ਵਾਲੇ ਕਬੂਤਰ ਨੂੰ ਹੁਣ। ਇਹ ਚੀਜ਼ਾਂ ਜਿਹੜੀਆਂ ਇਹ ਮੈਟਰ ਕਰਦੀਆਂ, ਕਿਉਂਕਿ ਬਾਈ ਕਬੂਤਰਬਾਜ਼ੀ ਆਸਾਨ ਆਸਾਨ ਹੈ ਨਹੀਂ ਜਿੰਨੀ ਤੁਸੀਂ ਸਮਝਦੇ ਆ, ਕਿਉਂਕਿ ਇਹਦੇ ਵਿੱਚ ਮਿਹਨਤ ਕਰਨੀ ਪੈਂਦੀ ਆ, ਤਾਂ ਨਹੀਂ ਆਸਾਨ। ਕਿਉਂਕਿ ਮਿਹਨਤ ਵਿੱਚ ਬਾਈ ਤੁਹਾਨੂੰ ਉਹਨਾਂ ਨੂੰ ਹੱਥ ਗੈਲ ਖੁਰਾਕ ਵੀ ਦੇਣੀ ਪੈਣੀ ਆ ਤੇ ਬਾਕੀ ਆ ਵੀ ਜੋੜ ਗੜ ਜਿਹੜਾ ਇਹ ਵੀ ਦੇਣਾ ਪੈਣਾ। ਕਿਉਂਕਿ ਜਿਹੜੇ ਬੰਦੇ ਕਹਿੰਦੇ ਨੇ ਯਾਰ ਵੀ ਮੇਰੇ ਤੇ ਇੰਨਾ ਟਾਈਮ ਨਹੀਂ ਵੀ ਲੱਗਦਾ ਹਨਾ, ਉਹਨੂੰ ਨਾ ਵੀਰੇ ਜਦ ਕਬੂਤਰ ਉੜ ਕੇ ਆਉਂਦਾ ਨਾ, ਉਹਨੂੰ ਉੜ ਕੇ ਆਏ ਨੂੰ ਬਿਠਾ ਕੇ 15 ਕੁ ਮਿੰਟ ਬਾਅਦ ਜਿੱਕਣਾ ਵੀ ਹਨਾ, ਅੱਧਾ ਘੰਟੇ ਬਾਅਦ ਜੇ ਕਬੂਤਰ ਰੈਸਟ ਜੀ ਕਰ ਲੈਂਦਾ ਤੇ ਫਿਰ ਉਹਨੂੰ ਇਹ ਖੁਰਾਕ ਦੇ ਦਿਆ ਕਰੋ।
ਅੱਛਾ।
ਹਾਂ, ਵੈਸੇ ਤਾਂ ਮਿਹਨਤ ਬਥੇਰੀ ਕਰਦੇ ਬਾਈ ਕਬੂਤਰਾਂ ਵਾਲੇ, ਐਂ ਤਾਂ ਕਹਿਣ ਵਾਲੀ ਗੱਲ ਹੈ ਨਹੀਂ।
ਕੋਈ ਹੋਰ ਵੀ ਕਰ ਸਕਦੇ ਆਪਾਂ ਤਰੀਕਾ ਇਹਦਾ, ਜਿਹੜੇ ਬਾਈ ਆਉਂਦੇ ਉੜਦੇ ਆ ਕਬੂਤਰ ਜਾਨਵਰ ਸਾਂਭਣੇ ਦਾ ਕੋਈ?
ਹਾਂ, ਉਹ ਜਿਹੜੇ ਉੜ ਕੇ ਆਉਂਦੇ ਬਾਈ ਸ਼ਹਿਦ ਵੀ ਦੇ ਸਕਦੇ ਉਹਨੂੰ।
ਅੱਛਾ।
ਕਿਉਂਕਿ ਉਹ ਗਰਮ ਹੁੰਦਾ ਹੈ, ਤਸੀਰ ਗਰਮ ਹੁੰਦੀ ਸ਼ਹਿਦ ਦੀ, ਤੇ ਜਦੋਂ ਆਉਂਦਾ ਕਬੂਤਰ ਚੱਲਣ ਲੱਗ ਜਾਂਦਾ। ਹਾਂ।
ਠੀਕ ਆ।
ਗੁੜ ਆਪਣਾ ਤਾਂ ਗੁੜ ਹੀ ਬਣਾਇਆ ਵਾ, ਗਰਮ ਹੁੰਦਾ ਗੁੜ ਦੇ ਦਿਓ।
ਮੰਨ ਲਓ ਜਿਹੜਾ ਗੁੜ ਬਣਾਉਂਦੇ ਆ ਆਪਾਂ, ਤਿਆਰ ਕਰਦੇ ਆ,
ਪਿਆ ਹੁੰਦਾ ਵਿੱਚੇ ਸਭ ਕੁਝ। ਹਾਂ, ਉਹਦੇ ਮਾ ਕਾਫੀ ਕੁਝ ਹੁੰਦਾ ਜਿਹੜਾ ਆਪਣਾ ਖਮੀਰਿਆ ਖਮੂਰਿਆ ਹੁੰਦਾ ਪਾਇਆ ਵਾ।
ਹੂੰ ਹੂੰ ਹੂੰ
ਹਾਂ, ਤੇ ਆਪਣਾ ਇਹਦਾ ਵੀ ਇੱਕ ਹੋਰ ਚੀਜ਼ ਆ,
ਇੱਕ ਆਪਾਂ ਜਿਹੜਾ ਕਾੜਾ ਵੀ ਦੱਸਿਆ ਤਾਂ ਬਾਈ, ਉਹ ਵੀ ਦੇ ਸਕਦੇ ਆ।
ਕਾੜਾ ਵੀ ਦੇ ਸਕਦੇ ਆ।
ਠੀਕ ਆ।
ਉਹ ਕਬੂਤਰ ਦਾ ਸਿਸਟਮ ਚਲਾਉਣ ਨੂੰ ਆ।
ਠੀਕ ਆ।
ਕਾੜਾ।
ਠੀਕ ਆ।
ਉਹਦਾ ਘੜੇ ਦੇ ਵਿੱਚ ਜਿੱਦਾਂ ਕਬੂਤਰ ਆਉਂਦਾ ਆ ਕੇ ਪਾਣੀ ਪੀਂਦਾ ਹਨਾ, ਉਹ ਤਾਂ ਉਹਦੇ ਕੋਲ ਸੈੱਟ ਹੋ ਜਾਂਦਾ।
ਹੂੰ ਹੂੰ ਠੀਕ ਆ, ਓਕੇ, ਠੀਕ ਆ ਜੀ, ਠੀਕ ਆ।
ਤੇ ਬਾਕੀ ਜਿਹੜੀ ਗੱਲ ਚੱਲਦੀ ਸੀ ਅੱਜ ਕਬੂਤਰ ਦੀ ਬਾਈ, ਹਲੇ ਥੱਲੇ ਕੁਛ ਮੌਸਮ ਧੁੱਪਾਂ ਜੀ ਹੋ ਜਾਂਦੀ ਆ, ਪਰ ਉੱਪਰ ਜਾਂਦਾ ਕਬੂਤਰ ਜਦ ਉੱਚਾ ਚਲੇ ਜਾਂਦਾ ਨਾ ਦਿਨਾਂ ਨਾ ਹਨਾ, ਤੇ ਉੱਪਰ ਕਹਾਣੀ ਕੁਛ ਹੋਰ ਆ, ਉੱਪਰ ਥੋੜਾ ਠੰਡਕ ਆ। ਤੇ ਬਾਈ ਉੱਥੇ ਕਬੂਤਰ ਫਿਰ ਥੋੜਾ ਜਿਹਾ ਉਹ ਕਰ ਦਿੰਦਾ, ਥਕਾਵਟ ਮੰਨਦਾ ਉਹ ਠੰਡ ਵਿੱਚ ਜਾ ਕੇ ਥੱਲੇ ਤੇ ਉੱਡ ਕੇ ਜ਼ੋਰ ਮਾਰ ਕੇ ਤੇ ਥੱਲੇ ਆਉਂਦਾ ਏ ਤੇ ਖੁੱਡੇ ਦੇ ਵਿੱਚ ਇਕੱਠਾ ਜਿਹਾ ਹੋ ਕੇ ਬਹਿੰਦਾ ਨਾ ਜਦ, ਤੇ ਬਾਈ ਉਹਨੂੰ ਬਸ ਉੱਥੇ ਗਰਮ ਚੀਜ਼ ਦੇ ਕੇ ਖੁੱਡੇ 'ਚ ਬਿਠਾ ਦੇਣਾ ਤੇ ਉਸ ਤੋਂ ਬਾਅਦ ਇਹਨੂੰ ਵਧੀਆ ਤੇਲ ਵਾਲੀ ਖੁਰਾਕ ਦੇਣੀ ਹੈ, ਜਿਹੜੀ ਵੀ ਤੁਸੀਂ ਬਣਾਈ ਵੀ ਬਦਾਮ ਵਗੈਰਾ ਜਾਂ ਉਹ ਵੀ ਹੈਗਾ, ਉਹ ਦੇਣਾ ਇਹਨੂੰ ਫਿਰ।
ਠੀਕ ਆ।
ਹਾਂ, ਤੇ ਇੰਨੀ ਕੁ ਜਾਣਕਾਰੀ ਤੀ ਵੀਰੇ ਅੱਜ ਲਈ।
ਬਾਕੀ ਜਿਹੜੇ ਹੁਣ ਬਾਈ ਇਹ ਕਾਰਨ ਬਾਈ ਤਾਂ ਵੀ ਹੁੰਦੇ ਆ ਨਾ ਬਾਈ, ਜੇ ਹੁਣ ਜਿੱਕਣਾ ਹੁਣ ਕਬੂਤਰ ਪੱਟੇ ਵੇ ਹੁੰਦੇ ਜਿਹੜੇ, ਹੁਣ ਜਦ ਪੱਟ ਦਿੰਦੇ ਆ ਉਹਨਾਂ ਨੂੰ, ਉਹ ਨਵੇਂ ਸਿਰੇ ਤੇ ਸਾਰ ਆਣਾ ਉਹਨਾਂ ਨੇ ਹਨਾ।
ਹਾਂ।
ਫਿਰ ਉਹਨਾਂ ਦੇ ਕਈਆਂ ਦੇ ਪੱਲੇ ਪੁੱਲੇ ਜਿਹੜੇ ਫੰਗ ਆਉਂਦੇ ਆ, ਜਿਨ੍ਹਾਂ ਨੂੰ ਨਹੀਂ ਪ੍ਰੋਪਰ ਤਰੀਕੇ ਨਾਲ ਖੁਰਾਕ ਮਿਲੀ,
ਤਾਂ ਉੱਥੇ ਹੀ ਫਰਕ ਪੈ ਜਾਂਦਾ।
ਫਰਕ ਪੈਂਦਾ ਨਾ। ਹੁਣ ਜਿਹਦੇ ਪੱਲੇ ਵੀ ਛੋਟੇ ਬੜੇ ਹੋ ਗਏ, ਫੰਗ ਛੋਟੇ ਬੜੇ ਹੋ ਗਏ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ ਰਵੀ, ਕਬੂਤਰ ਜਿੱਕਣਾ ਪਰ ਨਵੇਂ ਆ ਗਏ, ਨਵੇਂ ਜਦ ਪਰ ਆਉਂਦੇ ਆ ਨਾ, ਤੇ ਕਬੂਤਰ ਦੇ ਆਪਾਂ ਕਹਿੰਦੇ ਨੇ ਅੱਜੇ ਸਾਰਾ ਆ ਗਿਆ ਕਬੂਤਰ, ਖੁੱਡੇ ਚੋਂ ਕੱਢਿਆ ਉਡਾਤਾ, ਨਹੀਂ, ਉਹ ਗਲਤ ਆ ਬਾਈ ਉਹ। ਚਲੋ ਕਬੂਤਰ ਸਾਰਾ ਆਉਂਦਾ ਨਾ, ਉਹਨੂੰ ਲਗਭਗ 10 ਦਿਨ ਉਹਨੂੰ ਉਹਦੇ ਫੰਗ ਉਹ ਸੁੱਕੜਦੇ ਆ, ਸੁੱਕੜਦੇ ਫੰਗ, ਉਹ ਗਿੱਲੇ ਪਰ ਹੁੰਦੇ ਆ ਉਹ, ਭਾਵੇਂ ਸਾਰਾ ਆ ਜਾਵੇ ਉਹ।
ਅੱਛਾ।
ਉਹ ਅੰਦਰ ਤੇ ਮਤਲਬ ਨਾ ਪੂਰੇ ਚੰਗੀ ਤਰ੍ਹਾਂ ਮਾਸ ਵਿੱਚੋਂ ਨਿਕਲਦੇ ਜਦ ਉਹ ਚੰਗੀ ਤਰ੍ਹਾਂ ਪਕੜ ਨਹੀਂ ਕਰਦੇ ਉਹ। ਠੀਕ ਆ, ਉਹਨੂੰ 10 ਦਿਨ ਲੱਗਦੇ ਹੋਰ ਸਾਰਾ ਇਹ ਤੋਂ ਬਾਅਦ ਧੁੱਪਾਂ ਦੇ ਵਿੱਚ ਉਹਨੂੰ ਬਿਠਾਉਂਦੇ ਆ, ਫਿਰ ਸੁੱਕ ਪੱਕਦੇ ਆ ਪਰ ਉਹ।
ਠੀਕ ਆ।
ਫੇਰ ਕਬੂਤਰ ਉੱਡਦਾ ਹੈ।
ਅੱਛਾ।
ਤੁਸੀਂ ਜਦੇ ਖੁੱਡੇ ਚੋਂ ਕੱਢੇ ਕਬੂਤਰ ਉਡਾ ਕੇ ਦੇਖ ਲਿਓ, ਬਹੁਤ ਤਕਲੀਫ ਕੇ ਉਡੂਗਾ, ਉਹਨਾਂ ਨਹੀਂ ਉਡੂਗਾ। ਤੇ ਉਹਨੂੰ 10 ਦਿਨ ਧੁੱਪਾਂ ਲਵਾ ਕੇ ਉਡਾ ਕੇ ਦੇਖਿਓ।
ਅੱਛਾ।
ਹਾਂ, ਉਹ ਪਰ ਫਿਰ ਨਾ ਚੰਗੀ ਤਰ੍ਹਾਂ ਸੁੱਕਦੇ ਆ ਪਰ ਉਹ, ਫੇਰ ਕਬੂਤਰ ਉੱਡਦਾ।
ਠੀਕ ਆ, ਠੀਕ ਆ, ਠੀਕ ਆ।
ਹਾਂ।
ਠੀਕ ਆ। ਆਹੋ ਬਾਈ, ਨੇ ਨਵੇਂ ਪਰ ਆਉਂਦੇ ਆ, ਛੋਟੇ ਬੜੇ ਵੀ ਹੋ ਜਾਂਦੇ ਆ ਕਬੂਤਰ, ਜੋ ਜਾਨ ਥੋੜੀ ਰਹਿੰਦੀ ਆ ਯਾਰ। ਜੇ ਹੁਣ ਮਤਲਬ ਕੇਅਰ ਕਰੀ ਵੀ ਹੋਊਗੀ,
ਯਾਰ ਇੱਕ ਤਾਂ ਜ਼ੋਰ ਲੱਗਿਆ ਹੁੰਦਾ ਉਹਦਾ ਪਰ ਆਉਣੇ ਵਿੱਚ, ਉੱਪਰ ਦੇ ਉਲਟਾ ਜ਼ੋਰ ਉਹਦਾ, ਜਿਹੜੇ ਚੱਕ ਕੇ ਖੁੱਡੇ 'ਚੋਂ ਮਾਰ ਕੇ ਉਡਾ ਦਿੰਦੇ ਆ, ਫਿਰ ਉੱਥੇ ਗੱਲ ਨਹੀਂ ਬਣਦੀ।
ਕੇਅਰ ਕਰੀ ਹੋਊਗੀ ਯਾਰ ਜਾਨਵਰ ਦੀ।
ਕਿਉਂਕਿ ਕਬੂਤਰਾਂ ਨੂੰ ਬਾਈ ਨਾ ਫਿਰ ਪਰ ਸੁਕਾਓ, 10 ਦਿਨ ਹੋਰ ਲਾਓ ਉਹਨੂੰ, ਧੁੱਪਾਂ ਦੇ ਵਿੱਚ ਕੱਢੋ ਜਾਲ 'ਚ, ਫਿਰ ਉਹ ਆਪਣੀ ਮਰਜ਼ੀ ਦਾ ਭਾਵੇਂ ਜਾਂ ਖੁੱਲਾ ਛੱਡ ਦੋ ਉੱਡ ਜੂਗਾ ਉਹ, ਜਾਂ ਤੁਸੀਂ ਆਪ ਉਡਾ ਦਿਓ 10 ਦਿਨ ਤੇ ਬਾਅਦ ਖੁਰਾਕ ਖਰੂਕ ਦੇ ਕੇ ਐਨ ਚੰਗੀ।
ਹਾਂ। ਠੀਕ ਆ।
ਇੱਦਾਂ ਹੀ ਬਾਈ ਖੁੱਲ੍ਹਦੇ ਆ ਕਬੂਤਰ। ਬਾਕੀ ਬਾਈ ਪੱਟਣ ਦੇ ਬਾਅਦ ਵੀ ਧਿਆਨ ਰੱਖਿਆ ਕਰੋ, ਜਿਹੜੇ ਕਬੂਤਰ ਪੱਟੇ ਹੁੰਦੇ ਆ ਉਹਨਾਂ ਦੀ ਖੁਰਾਕ ਖਰੂਕ ਵਧੀਆ, ਮਤਲਬ ਹੈ ਨਾ ਤੇਲ ਵਾਲੀ ਖੁਰਾਕ, ਜਿਕਣਾ ਦੇਸੀ ਘੀ ਨਾਲ ਬਾਈ ਰੋਟੀ ਰੂਟੀ ਚੋਪੜੀ ਵੀ ਹੁੰਦੀ ਆ, ਉਹ ਵੀ ਤੁਸੀਂ ਪਾਓ, ਡੇਲੀ ਪਾਓ, ਮਤਲਬ ਵਧੀਆ ਗੱਲ ਆ।
ਹਾਂ ਹਾਂ,
ਜੇ ਦੂਏ ਤੀਏ ਦਿਨ ਪਾਉਂਗੇ ਤਾਂ ਵਧੀਆ ਹੈ ਨਾ ਬਾਈ ਦੇਸੀ ਘੀ ਨਾਲ।
ਮੈਂ ਦਿੰਦਾ ਹੁੰਦਾ। ਬਾਸੀ ਰੋਟੀ ਲੈ ਲੈਣੀ ਆ, ਬਾਸੀ ਰੋਟੀ ਜਿੱਕਣਾ ਕਹਿ ਲਾ ਦੁਪਹਿਰ ਦੇ, ਹੁਣ ਜਿੱਕਣਾ ਸਵੇਰ ਦੀ ਬਣਾਈ ਨੂੰ ਦੁਪਹਿਰ ਹੋ ਗਈ, ਉਹਨੂੰ ਚੰਗੀ ਤਰ੍ਹਾਂ ਹੱਥਾਂ ਕੇ ਭੋਰ ਲੈਣਾ ਤੇ ਦੇਸੀ ਘੀ ਲੈ ਕੇ ਨਾ ਐਂ ਦੋ ਉਂਗਲੀਆਂ ਕੱਢ ਕੇ ਉਹ ਰੋਟੀ ਦੇ ਵਿੱਚ ਐਂ ਚੰਗੀ ਤਰ੍ਹਾਂ ਮਿਲਾ ਦੇਣਾ।
ਹੂੰ। ਅੱਛਾ। ਹੂੰ। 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 ਐਨ ਝੱਸ ਲੈਣਾ ਹੈ ਨਾ।
ਹਾਂ, ਮਿਲਾ ਦੇਣਾ ਤੇ ਉਸ ਤੋਂ ਬਾਅਦ ਆ ਕੇ ਕਬੂਤਰ ਨੂੰ ਪਾ ਕੇ ਦੇਖੋ ਕਿੰਨੇ ਚੌਕੇ ਖਾਓਗੇ।
ਠੀਕ ਆ।
ਆਰ ਕਬੂਤਰ ਤੁਹਾਡਾ 10 ਦਿਨ ਦੇ ਵਿੱਚ ਕਬੂਤਰ ਗੋਲ ਹੋ ਜਾਊਗੇ ਐਨ ਥੱਲੇ ਤੇ।
ਹਾਂ। ਹੂੰ। ਹਾਂ, ਸਹੀ ਗੱਲ ਆ ਬਾਈ, ਘੀ ਤਾਂ ਜ਼ਰੂਰੀ ਆ ਯਾਰ।
ਕਿਉਂਕਿ ਹਾਂ, ਕਿਉਂਕਿ ਵੀਰੇ ਮੈਂ ਦੁਪਹਿਰ ਤੇ 1 ਵਜੇ ਆ ਕੇ ਕੰਮ ਕਰਦਾ ਤਾ, ਮੇਰੇ ਕਬੂਤਰ ਜਿਹੜੇ ਬੱਚੇ ਪਲੇ ਉਹ ਵੀ ਐਨ ਤਕੜੇ ਪਲੇ ਆ, ਤੇ ਬਾਕੀ ਜਿਹੜੇ ਕਬੂਤਰ ਬੱਚਿਆਂ ਵਾਲੇ ਤੇ ਉਹ ਵੀ ਗੋਲ ਪਏ ਤੇ।
ਹੂੰ। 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 ਅੱਛਾ।
ਹਾਂ,
ਨਹੀਂ ਨਹੀਂ, ਜ਼ਰੂਰੀ ਆ ਬਾਈ, ਨਾਲੇ ਪਰ ਵੀ ਵਧੀਆ ਆਉਂਦੇ ਆ।
ਖੁਰਾਕ ਆ ਇਹ।
ਜੇ ਖੁਰਾਕ ਦਊਂਗੇ ਯਾਰ ਜਾਨਵਰ ਨੂੰ ਤਾਂ ਹੀ ਚੀਜ਼ ਵਧੀਆ ਆਊਗੀ। ਦਾਣੇ ਵਿੱਚ ਵੀ ਬਾਈ ਮਿਕਸ ਕਰ ਸਕਦੇ ਹੋ ਤੁਸੀਂ ਘੀ?
ਹੈਂ,
ਦਾਣੇ ਵਿੱਚ ਵੀ ਮਿਕਸ ਕਰ ਸਕਦੇ ਆ?
ਦਾਣੇ 'ਚ ਨਹੀਂ ਗੱਲ ਬਣਦੀ ਯਾਰ।
ਨਹੀਂ, ਜਿਕਣਾ ਹੱਥ।
ਦਾਣੇ 'ਚ ਪਤਾ ਕਿਆ, ਦਾਣੇ ਵਿੱਚ ਜੇ ਕਬੂਤਰਾਂ ਨੂੰ ਐਂ ਝੱਸ ਕੇ ਮਤਲਬ ਦੇਤਾ ਤਾਂ ਕੀ ਉਹਨਾਂ ਨੇ ਨਾ ਪਲਟੀ ਕਰਕੇ ਦਾਣੇ ਬਾਹਰ ਮਾਰਦੇ ਆ।
ਹੂੰ। ਅੱਛਾ।
ਹਾਂ, ਕਿਉਂਕਿ ਉਹ ਨਾ ਹਾਰਡ ਦਾਣਾ ਹੁੰਦਾ, ਉਹ ਉਹਦੇ ਉੱਪਰ ਤੇਲ ਹੁੰਦਾ। ਆਪਣਾ ਤਾਂ ਕਰੀ ਜਾਂਦੇ ਯਾਰ ਲੋਕ, ਮੈਨੂੰ ਨਹੀਂ ਉਹਦਾ ਬਾਰੇ ਨਹੀਂ, ਮੈਨੂੰ ਜਿਹੜੀ ਮੈਂ ਕਰੀ ਵੀ ਗੱਲ ਮੈਂ ਤਾਂ ਉਸਦੀ ਬਾਰੇ ਦੱਸਦਾ, ਕਿਉਂਕਿ ਮੇਰੇ ਦਾਣੇ ਨਾ ਇਹ ਕਬੂਤਰ ਨੇ ਮੂੰਹ ਚੋਂ ਬਾਹਰ ਕੱਢਤੇ ਤੇ ਖਾਦੇ ਵੇ ਸਾਰੇ।
ਅੱਛਾ। ਠੀਕ ਆ। ਅੱਛਾ।
ਹਾਂ, ਘੀ ਲੱਗਿਆ ਵਾ ਤੇ ਇਹ ਜਿਹੜੀ ਰੋਟੀ ਆ ਇਹਦੇ ਵਿੱਚ ਰਚ ਜਾਂਦਾ ਉਹ, ਇਹ ਸਭ ਤੋਂ ਵਧੀਆ।
ਹੂੰ। ਹੂੰ। ਰੋਟੀ ਵਾਲਾ ਤਾਂ ਤਰੀਕਾ ਵਧੀਆ ਏ, ਰੋਟੀ ਖਾ ਵੀ ਲੈਂਦੇ ਆ ਇਹ ਵਧੀਆ ਨਾਲ ਤਰੀਕੇ ਨਾਲ, ਜਿਕਣਾ ਰੋਟੀ ਝੱਸ ਲਵੇ ਘੀ ਨਾਲ ਚੰਗੀ ਤਰ੍ਹਾਂ ਐਨ ਚੋਪੜ ਕੇ ਬਾਈ ਸਵੇਰੇ ਪਾ ਦਿਉ, ਐਨ ਖੁਸ਼ ਹੋ ਕੇ ਖਾਂਦੇ ਆ ਜਾਨਵਰ ਚਾਅ ਨਾਲ ਪੂਰੇ।
ਹਾਂ ਹਾਂ, ਲਓ ਜੀ। ਬਾਕੀ ਬਾਈ ਜਿਹੜੇ ਹੁਣ ਕਬੂਤਰ ਉੜ ਕੇ ਆਉਂਦੇ ਆ ਨਾ, ਤੇ ਉਹਨਾਂ ਨੂੰ ਆਉਂਦਿਆਂ ਨੂੰ ਆਪਣਾ ਛਤਰੀ 'ਤੇ ਬੈਠ ਗਏ, ਉਹਨੂੰ ਖੁੱਡੇ ਦੇ ਵਿੱਚ 5 ਕੁ ਮਿੰਟ ਬਾਅਦ ਜਦੇ ਹੋਣਾ ਚਾਹੀਦਾ, ਕਿਉਂਕਿ ਕਬੂਤਰ ਛਤਰੀ 'ਤੇ ਬੈਠਾ ਬੈਠਾ ਇੱਦਾਂ ਨਾ ਹੋਵੇ ਕਿ ਥੱਲੇ ਆਉਣ ਲੱਗ ਜਾਵੇ।
ਹੂੰ। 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 ਹੂੰ।
ਕਿਉਂਕਿ ਬਾਈ ਮੈਨੂੰ ਪਿਛਲੀ ਸੀਜ਼ਨ ਮੇਰੇ ਕੋਲ ਹੋ ਲਿਆ ਤਾਂ ਕਬੂਤਰ ਥੱਲੇ ਲੱਗ ਗਏ ਤੇ ਇੱਕਣੀ ਛਤਰੀ ਵਾਲੇ, ਤੇ ਬਾਕੀ ਬਾਹਰ ਛਤਰੀ 'ਤੇ ਬਹਿੰਦੇ ਹੀ ਨਹੀਂ ਫਿਰ ਕਬੂਤਰ ਉਹ।
ਹੂੰ। ਅੱਛਾ।
ਹਾਂ, ਫਿਰ ਤਾਂ ਆਲੇ ਦੁਆਲੇ ਹੀ ਬਹਿ ਜਾਂਦੇ ਆ।
ਹੂੰ।
ਤੇ ਛਤਰੀ ਦਾ ਜਿਹੜਾ ਪੱਕਾ ਕਬੂਤਰ ਕਹਿੰਦੇ ਆਪਾਂ ਕਿੱਦਾਂ ਹੋਣਾ ਚਾਹੀਦਾ ਵੀ ਬਾਹਰ ਛਤਰੀ ਪਰ ਆਵੇ ਨਾ, ਉਹ ਬਾਈ ਕਬੂਤਰ ਜਿਹੜਾ ਉਹ ਨਾ ਛਤਰੀ ਪਰ ਕਬੂਤਰ ਆਪਾਂ ਜਿਹੜਾ ਬਹਿੰਦਾ ਹੈ ਨਾ ਉੜ ਕੇ, ਭਲਾ ਉਹ ਜਿੰਨਾ ਮਰਜ਼ੀ ਟਾਈਮ ਲਾ ਕੇ ਆਇਆ, ਉਹਨੂੰ ਬਹਿੰਦੀ ਸਾਰੇ ਖੁੱਡੇ ਦੇ ਵਿੱਚ ਕਰ।
ਹੂੰ। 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 ਉਹ ਜੰਗਲੀ ਕਬੂਤਰ ਮਗਰ ਪੈ ਗਿਆ ਉਹਦੇ,
ਕੁਛ ਨਹੀਂ ਹੁੰਦਾ, ਆ ਜਾਣਾ।
ਮਾਰਦਾ ਉਹਨੂੰ।
ਨਹੀਂ ਨਹੀਂ,
ਬਾਕੀ ਬਾਈ ਕੇਅਰ ਕਰੋ ਹੈ ਨਾ ਇਹ ਚੀਜ਼ਾਂ ਦੀ, ਧਿਆਨ ਦਿਓ, ਇੰਨੀ ਕੁ ਜਾਣਕਾਰੀ ਕਬੂਲ ਕਰਿਓ।
ਹਾਂ, ਕੇਅਰ ਕਰਨੀ ਚਾਹੀਦੀ ਬਸ,
ਹੂੰ।
ਕਿਉਂਕਿ ਧੁੱਪਾਂ ਦੇ ਵਿੱਚ ਜਦ ਪੂਰੀ ਧੁੱਪ ਪੈਂਦੀ ਕੋਠੇ 'ਤੇ ਚੜ੍ਹਨਾ ਔਖਾ ਲੱਗਦਾ।
ਹੂੰ।
ਕਬੂਤਰ ਉਡਾ ਕੇ ਆਪਾਂ ਛਾਵਾਂ ਬਹਿ ਜਾਂਦੇ ਹਾਂ, ਉਹ ਤੋਂ ਬਾਅਦ ਫਿਰ ਛਤਰੀ ਬੈਠੇ ਬੈਠੇ ਥੱਲੇ ਬੈਠੀ ਜਾਂਦੇ ਹਾਂ।
ਹੂੰ। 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 ਹੂੰ।
ਇਹਨਾਂ ਨੂੰ ਬਾਈ ਜਦੇ ਬੰਦ ਹੋਣਾ ਚਾਹੀਦੇ ਆ ਇਹ ਖੁੱਡੇ ਦੇ ਵਿੱਚ।
ਹਾਂ, ਧਿਆਨ ਰੱਖੋ ਬਾਈ ਜਿਹੜੀ ਮਾੜੀ ਮੋਟੀ।
ਧੰਨਵਾਦ ਫਿਰ ਵੀਰੇ, ਹੈਂ, ਤੇ ਸਾਡੀ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰਿਓ, ਤੇ ਤੁਹਾਨੂੰ ਖੁਰਾਕ ਖਰੂਕ ਵਗੈਰਾ ਜਿਹੜੀ ਹੈਗੀ ਆ ਇਹੋ ਜਿਹੀਆਂ ਦੱਸਦੇ ਰਹਾਂਗੇ।
ਹਾਂ। ਠੀਕ ਹੈ ਜੀ, ਠੀਕ ਹੈ ਜੀ। ਹੂੰ। ਹੂੰ।
ਠੀਕ ਆ, ਆਪਣੇ ਕੋਲ ਤਾਂ ਵੀਰੇ ਸੱਚੀਆਂ ਗੱਲਾਂ, ਕਿਉਂਕਿ ਜੋ ਆਪਾਂ ਵਰਤਦੇ ਹਾਂ, ਆਪਾਂ ਸਭ ਕੁਝ ਤੁਹਾਨੂੰ ਉਹੀ ਦਿਖਾਉਂਦੇ ਹਾਂ।
ਠੀਕ ਆ। ਠੀਕ ਆ। ਠੀਕ ਆ।
ਹਾਂ, ਦੇਖੋ ਜਿੱਦਾਂ ਫਟਣ ਬਣਾਇਆ ਵਾ
ਬਾਕੀ ਬਾਈ ਧਿਆਨ ਦਿਆ ਕਰੋ ਇਹਨਾਂ ਚੀਜ਼ਾਂ ਵੱਲ ਹੈ ਨਾ, ਜਿਹੜੇ ਜਾਨਵਰ ਉੜ ਕੇ ਆਉਂਦੇ ਆ ਬਾਈ ਉਹਨਾਂ ਨੂੰ ਧਿਆਨ ਰੱਖਣਾ ਬਹੁਤ ਜ਼ਰੂਰੀ ਆ। ਉਹਨਾਂ ਦਾ ਧਿਆਨ ਰੱਖੋ, ਜੋ ਤੁਸੀਂ ਦੇਣਾ ਕਾੜਾ ਕੂੜਾ ਵੀ ਦੇ ਸਕਦੇ ਆ, ਮਾੜੀ ਮੋਟੀ ਦਵਾਈ ਬੂਟੀ ਜਿੱਕਣਾ ਕਬੂਤਰ ਵੀ ਥੱਕ ਜਾਂਦਾ, ਜ਼ੋਰ ਮਾਰ ਕੇ ਆਉਂਦਾ ਕਬੂਤਰ, ਆਪਣਾ ਗੁੜ ਗੜ ਬਣਾਏ ਵੇ ਹੁੰਦੇ ਵੀਰਾਂ ਨੇ, ਉਹ ਵੀ ਆਪਣਾ ਤੇ ਦਿਓ, ਧਿਆਨ ਰੱਖਿਆ ਕਰੋ, ਮਤਲਬ ਉੱਡ ਕੇ ਆਏ ਕਬੂਤਰ ਦਾ, ਤਾਂ ਬਾਈ ਦੂਏ ਦਿਨ ਕਬੂਤਰ ਨੇ ਉੜਨਾ, ਨਹੀਂ ਕਬੂਤਰ ਨੇ ਉੜਨਾ ਨਹੀਂ ਹੈਗਾ। ਉਸ ਹਿਸਾਬ ਨਾਲ ਉਹਨੇ ਟਾਈਮ ਦਾ ਫਰਕ ਪਾ ਦੇਣਾ। ਬਾਕੀ ਜਾਣਕਾਰੀ ਇੰਨੀ ਕੁ ਥੋੜ੍ਹੀ ਜਿਹੀ ਕਬੂਲ ਕਰਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ। ਧੰਨਵਾਦ ਜੀ ਸਾਰਿਆਂ ਦਾ। ਸਤਿ ਸ੍ਰੀ ਅਕਾਲ।